ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਪਹਿਲਾਂ ਖਿੰਡੇ ਪਏ ਤੇ ਆਪਣੇ ਗੁਲਾਬ ਤੇ ਕਿੰਨੇ ਫੁੱਲ ਆਏ ਨੇ, ਦੇਖੋ। ਇਹਦੇ ਸੂਤੀ ਦੁਪੱਟਾ, 2.5 ਮੀਟਰ ਦੁਪੱਟਾ ਹੈ, ਦੋਵੇਂ ਸੂਟ ਹੈਗਾ। ਇਹ ਬਿਨਾਂ ਦੁਪੱਟੇ ਤੋਂ ਹੈ। ਲਈ ਤੇ ਆਪਣਾ ਆ ਰਿਹਾ ਜੀ ਗਾਣਾ, ਮਾਂ ਪੁੱਤ ਗਾਣਾ। ਜੀ ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਕੱਲ੍ਹ ਵਾਲਾ ਬਲੌਗ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਦਾ ਬਲੌਗ ਦੇ ਵਿੱਚ ਆਪਾਂ ਦੇਖਦੇ ਹਾਂ ਦਿਨੇ ਕੀ ਕੀ ਕਰਨਾ, ਕਿੱਧਰ ਨੂੰ ਜਾਣਾ। ਮਿਲਦੇ ਹਾਂ ਜੀ ਦਿਨੇ। ਲਓ ਜੀ, ਧੂਪ ਬੱਤੀ ਆਪਾਂ ਕਰਤੀ, ਦੁਕਾਨ ਓਪਨ ਕਰ ਲਈ ਤੇ ਹੁਣ ਦੁਕਾਨ ਨੂੰ ਥੋੜ੍ਹਾ ਜਿਹਾ ਸਜਾਉਂਦੇ ਹਾਂ। ਕੱਲ੍ਹ ਦਾ ਕੱਪੜਾ ਲੀੜਾ ਪਿਆ ਖਿੰਡਿਆ, ਦੇਖੋ ਸਾਰਾ ਕਿਵੇਂ ਹੋਇਆ ਪਿਆ। ਤੇ ਬਾਅਦ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਸਾਰਾ ਸਜਾ ਕੇ। ਲਓ ਜੀ, ਦੇਖੋ ਸਾਰੇ ਸੂਟ ਚਿਣ ਤੇ, ਦੇਖੋ ਹੁਣ ਕਿੰਨੇ ਸੋਹਣੇ ਲੱਗਦੇ ਨੇਗੇ। ਪਹਿਲਾਂ ਖਿੰਡੇ ਪਏ ਤੇ, ਤੇ ਹੁਣ ਸਾਰੇ ਦੇ ਸਾਰੇ ਦੇਖੋ। ਦੇਖੋ ਜੀ, ਕਮੈਂਟ ਕਰਕੇ ਦੱਸਿਓ ਜਰੂਰ ਵੀ ਪਹਿਲਾਂ ਕਿਵੇਂ ਲੱਗਦੀ ਸੀ ਦੁਕਾਨ ਤੇ ਹੁਣ ਕਿੱਦਾਂ ਲੱਗਦੀ ਹੈ। ਦੇਖੋ ਜੀ, ਆਪਣੇ ਗੁਲਾਬ ਤੇ ਕਿੰਨੇ ਫੁੱਲ ਆਏ ਨੇ, ਦੇਖੋ, ਬਹੁਤ ਸੋਹਣੇ ਲੱਗਦੇ ਨੇ। ਲਓ ਜੀ, ਆਪਾਂ ਰੋਟੀ ਟੁੱਕ ਖਾ ਕੇ ਆ ਕੇ ਹੁਣ ਆਪਾਂ ਬੈਠ ਗਏ ਹਾਂ ਦੁਕਾਨ ਦੇ ਵਿੱਚ। ਤੇ ਹੁਣ ਇੱਥੇ ਲਾਵਾਂਗੇ ਹਾਜ਼ਰੀ ਪੂਰਾ ਦਿਨ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਵਧੀਆ ਗਾਹਕ ਆਉਂਦੇ ਨੇ, ਹੈ ਨਾ। ਫਿਰ ਜਦੋਂ ਨਹੀਂ ਘਰੇ ਹੁੰਦੇ, ਫਿਰ ਮੁੜਨਾ ਪੈਂਦਾ ਅਗਲੇ ਨੂੰ, ਅਗਲੇ ਨੂੰ ਵੀ ਮੁਸ਼ਕਿਲ ਹੈ ਤੇ ਆਪਣਾ ਵੀ ਨੁਕਸਾਨ ਹੈ। ਹੁਣ ਲਾਵਾਂਗੇ ਇੱਥੇ ਹਾਜ਼ਰੀ ਪੂਰਾ ਦਿਨ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਅੱਜ ਦੇ ਸੂਟ, ਜਿਹੜੇ ਆਪਾਂ ਅੱਜ ਬਲੌਗ ਦੇ ਵਿੱਚ ਦਿਖਾਉਣੇ ਨੇ ਤੁਹਾਨੂੰ। ਤੇ ਅੱਜ ਵਾਲੇ ਸੂਟ ਬਹੁਤ ਪਿਆਰੇ ਨੇ ਜੀ, ਗਰਮੀਆਂ ਵਾਲੇ ਸੂਟ ਘਰੇ ਪਾਉਣ ਵਾਲੇ। ਤੇ ਦੇਖੋ ਜੀ, ਫਿਰ ਦਿਖਾਉਂਦੇ ਆਪਾਂ। ਲਓ ਜੀ, ਪਹਿਲਾ ਸੂਟ ਆਪਣੇ ਲਵੇ ਹੈਗਾ ਇਹ। ਰੰਗ ਤੇ ਡਿਜ਼ਾਈਨ ਦੇਖੋ ਜੀ, ਕਿੰਨਾ ਪਿਆਰਾ ਹੈਗਾ। ਇਹ ਆਲ ਓਵਰ ਸੂਟ ਹੈਗਾ ਜੀ, ਬਿਲਕੁਲ ਸੂਤੀ ਹੈ ਜੀ, ਸੂਤੀ ਕਾਟਨ ਦਾ ਸੂਟ ਹੈ। ਬਿਲਕੁਲ ਮੁਲਾਇਮ ਕੱਪੜਾ, ਘਿਓ ਵਰਗਾ। ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਹੈਗਾ। ਤੇ ਕਲਰ ਵੀ ਗਰਮੀਆਂ ਵਾਲੇ ਲਾਈਟ ਕਲਰ ਆਪਾਂ ਲੈ ਕੇ ਆਏ ਹੈਗੇ। ਤੇ ਨਾਲ ਹੈਗਾ ਜੀ ਮੈਚਿੰਗ ਦੁਪੱਟਾ, ਪੂਰਾ 2.5 ਮੀਟਰ ਦੁਪੱਟਾ ਹੈਗਾ ਜੀ, ਦੇਖੋ ਬਹੁਤ ਸੋਹਣਾ। ਦੇਖੋ ਜੀ, ਇਹ ਹੈਗਾ ਜੀ ਆਪਣੇ ਕੋਲੇ ਦੂਸਰਾ ਕਲਰ, ਡਿਜ਼ਾਈਨ ਸੇਮ ਹੈ। ਇਹ ਕਲਰ ਉਸ ਤੋਂ ਵੀ ਪਿਆਰਾ ਹੈਗਾ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਗਰਮੀਆਂ ਵਾਲੇ ਲਾਈਟ ਕਲਰ ਨੇ ਤੇ ਗਰਮੀਆਂ ਵਾਲਾ ਬਿਲਕੁਲ ਮੁਲਾਇਮ ਕੱਪੜਾ, ਦੇਸੀ ਘਿਓ, ਬਿਲਕੁਲ ਦੇਸੀ ਘਿਓ। ਤੇ ਇਹਦੇ ਨਾਲ ਵੀ ਮੁਲਾਇਮ, ਬਹੁਤ ਵਧੀਆ ਸੂਤੀ ਦੁਪੱਟਾ, 2.5 ਮੀਟਰ ਦੁਪੱਟਾ ਹੈ ਦੋਵੇਂ। ਤੇ ਇਹਦੀ ਰੇਂਜ ਹੈਗੀ ਹੈ ਜੀ 500 ਰੁਪਈਆ। ਦੇਖੋ ਜੀ, ਚਾਹੇ ਤੁਸੀਂ ਘਰੇ ਪਾਓ, ਚਾਹੇ ਆਉਣ ਜਾਣ ਲਈ, ਬਹੁਤ ਵਧੀਆ ਸੂਟ ਨੇਗੇ। ਲਓ ਜੀ, ਤੇ ਤੀਸਰਾ ਸੂਟ ਆਪਣੇ ਲਵੇ ਹੈਗਾ ਇਹ। ਇਹ ਵੀ ਆਲ ਓਵਰ ਸੂਟ ਹੈਗਾ, ਇਹ ਬਿਨਾਂ ਦੁਪੱਟੇ ਤੋਂ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਰੰਗ ਨੇ, ਬਹੁਤ ਪਿਆਰੇ ਡਿਜ਼ਾਈਨ ਨੇਗੇ। ਤੇ ਇਹਦੇ ਵਿੱਚ ਵੀ ਆਪਣੇ ਲਵੇ ਦੋ ਕਲਰ ਨੇ। ਤੇ ਦੂਸਰਾ ਕਲਰ ਹੈਗਾ ਇਹ, ਦੇਖੋ ਜੀ, ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਵਧੀਆ। ਉਮੀਦ ਹੈ ਤੁਹਾਨੂੰ ਅੱਜ ਦੇ ਸਾਡੇ ਸੂਟ ਜਿਹੜੇ ਹੈਗੇ ਨੇ ਉਹ ਬਹੁਤ ਪਸੰਦ ਆਉਣਗੇ ਤੇ ਤੁਸੀਂ ਜ਼ਰੂਰ ਸਾਨੂੰ ਮੈਸੇਜ ਜਾਂ ਕਾਲ ਕਰੋਗੇ। ਦੇਖੋ ਜੀ, ਬਹੁਤ ਵਧੀਆ ਮੁਲਾਇਮ ਕੱਪੜਾ ਗਰਮੀਆਂ ਵਾਲਾ।
ਟਾਇਰ ਤੇ ਕੱਢ ਦੇ ਕਿਤੇ। ਹੈਂ? ਮੈਂ ਟਾਇਰ ਤੇ ਤਾਂ ਮੂਹਰੇ।
ਨਾ ਨਾ, ਉਹ ਵਰਕਾ ਟਾਇਰ।
ਚੱਲ ਕੋਈ ਨਹੀਂ, ਫਿਰ ਕੱਲ੍ਹ ਨੂੰ ਮੈਂ ਤੈਨੂੰ।
ਲਓ ਜੀ, ਮੈਂ ਗਿਆ ਤੀ ਥੋੜ੍ਹਾ ਜਿਹਾ ਬਾਹਰ ਤੇ ਹੁਣ ਆ ਕੇ ਫੇਰ ਘਰੇ ਬੈਠ ਕੇ ਦੁਕਾਨ ਦੇ ਵਿੱਚ ਥੋੜ੍ਹਾ ਜਿਹਾ ਕੰਮ ਤੀ ਗਿਆ ਤੀ। ਲਓ ਜੀ, ਮੈਂ ਗਿਆ ਤੀ ਥੋੜ੍ਹਾ ਜਿਹਾ ਬਾਹਰ ਤੇ ਹੁਣ ਆ ਕੇ ਫੇਰ ਘਰੇ ਬੈਠ ਕੇ ਦੁਕਾਨ ਦੇ ਵਿੱਚ ਥੋੜ੍ਹਾ ਜਿਹਾ ਕੰਮ ਤੀ, ਗਿਆ ਤੀ। ਤੇ ਹਾਂਜੀ ਦੋਸਤੋ, ਅੱਜ ਆਪਾਂ ਕਰਦੇ ਹਾਂ ਥੋੜ੍ਹੀ ਜਿਹੀ ਗੱਲਬਾਤ 2 ਕੁ ਮਿੰਟ ਲਈ। ਤੇ ਆਪਣਾ ਆ ਰਿਹਾ ਜੀ ਗਾਣਾ, ਮਾਂ ਪੁੱਤ ਗਾਣਾ ਦਾ ਨਾਮ ਹੈ ਤੇ ਪਰਿਵਾਰਕ ਗੀਤ ਹੈ, ਬਹੁਤ ਘੈਂਟ ਗੀਤ ਹੈ, ਜਿਹਨੂੰ ਗਾਇਆ ਹੈਗਾ ਜੀ ਮੈਂ ਤੇ ਗੱਗੀ ਕਾਤਰੋਂ ਨੇ ਤੇ ਲਿਖਿਆ ਹੈਗਾ ਮੈਂ, ਯਾਨੀ ਕਿ ਰੇਸ਼ਮ ਘਨੌਰੀ ਨੇ। ਤੇ ਗਾਣਾ ਆਪਾਂ 2 ਅਪ੍ਰੈਲ ਨੂੰ ਰਿਲੀਜ਼ ਕਰ ਰਹੇ ਹਾਂਗੇ ਤੇ ਉਹਦਾ ਪੋਸਟਰ ਅੱਜ ਬਣ ਕੇ ਆ ਗਿਆ। ਆਪਾਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਪੋਸਟਰ ਵੀ ਸ਼ੇਅਰ ਕਰਾਂਗੇ। ਤੇ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਤੋਂ ਜ਼ਰੂਰ ਵੱਧ ਤੋਂ ਵੱਧ ਹੈਲਪ, ਆਪਣੀ ਸਾਰੀ ਹੈਲਪ ਇਹੀ ਹੈ ਨੇ, ਸਪੋਰਟ ਕਰਿਓ ਤੇ ਆਪਣੇ ਪੋਸਟਰ ਨੂੰ ਵੀ ਸ਼ੇਅਰ ਕਰਿਓ, ਗਾਣੇ ਨੂੰ ਵੀ ਸ਼ੇਅਰ ਕਰਿਓ, ਕਈ ਕਮੈਂਟ, ਲਾਈਕ ਸਾਰਾ ਕੁਛ ਕਰਿਓ। ਤੇ ਆਪਾਂ ਇਸੇ ਚੈਨਲ ਦੇ ਉੱਤੇ ਜਿੱਥੇ ਆਪਾਂ ਬਲੌਗ ਪਾਉਂਦੇ, ਇਸੇ ਦੇ ਉੱਤੇ ਆਪਾਂ ਪਾਵਾਂਗੇ ਗਾਣਾ, Punjabi tadka ਚੈਨਲ ਦੇ ਉੱਤੇ। ਤੇ ਸਾਰਿਆਂ ਨੂੰ ਬੇਨਤੀ ਵੀ ਜ਼ਰੂਰ ਆਪਣੀ ਵੱਧ ਤੋਂ ਵੱਧ ਸਪੋਰਟ ਕਰਿਓ ਪਲੀਜ਼, ਤੁਹਾਡੀ ਜ਼ਰੂਰਤ ਹੈ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ। ਤੇ ਵੱਧ ਤੋਂ ਵੱਧ ਗਾਣੇ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਪੂਰਾ ਸੁਣਿਓ ਗਾਣੇ ਨੂੰ। ਬਹੁਤ ਘੈਂਟ ਪਰਿਵਾਰਕ ਗੀਤ ਹੈ, ਮਾਂ ਪੁੱਤ ਦੀ ਕਹਾਣੀ ਹੈਗੀ। ਤੇ ਆਪਾਂ 2 ਮਾਰਚ ਨੂੰ, ਸੌਰੀ, 2 ਅਪ੍ਰੈਲ ਨੂੰ ਕਰ ਰਹੇ ਹਾਂਗੇ ਰਿਲੀਜ਼। ਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ ਪੋਸਟਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਸ ਤੋਂ ਬਾਅਦ ਗਾਣਾ 2 ਅਪ੍ਰੈਲ। ਤੇ ਲਾਈਕ ਕਮੈਂਟ ਜ਼ਰੂਰ ਵੱਧ ਤੋਂ ਵੱਧ ਕਰਿਓ ਪਲੀਜ਼, ਬੇਨਤੀ ਹੈਗੀ ਹੱਥ ਜੋੜ ਕੇ। ਤੁਹਾਡੇ ਆਸਰੇ ਹੀ ਆਪਾਂ ਹੈਗੇ ਹਾਂ, ਜੋ ਤੁਹਾਡੇ ਨਾਲ ਆਂਗੇ, ਤੁਹਾਡੇ ਆਸਰੇ ਹਾਂ, ਤੁਹਾਡੀ ਮਦਦ ਦੇ ਨਾਲ ਆ, ਤੁਹਾਡੇ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ, ਕੱਖ ਵੀ ਨਹੀਂ। ਸੋ ਬੇਨਤੀ ਵੀ ਵੱਧ ਤੋਂ ਵੱਧ ਪਲੀਜ਼ ਕਰਿਓ ਹੈਲਪ। ਤੇ 2 ਅਪ੍ਰੈਲ ਜ਼ਰੂਰ ਯਾਦ ਰੱਖਿਓ, ਗਾਣਾ ਆਪਾਂ ਪਾਵਾਂਗੇ ਇਸੇ ਚੈਨਲ ਦੇ ਉੱਤੇ। ਓਕੇ। ਲਓ ਜੀ ਦੋਸਤੋ, ਹੋ ਗਈ ਹੈ ਬਿਲਕੁਲ ਸ਼ਾਮ, ਦਿਨ ਛਿਪ ਚੱਲਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਇੱਥੇ ਕਰਾਂਗੇ ਬਲੌਗ the and. ਲਓ ਜੀ, ਹੁਣ ਆਪਾਂ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦਾ ਆਪਾਂ ਇੱਥੇ ਕਰ ਦਿਆਂਗੇ ਐਂਡ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਜੇ YouTube ਤੇ ਆਪਣਾ ਬਲੌਗ ਦੇਖਦੇ ਹੋ ਤਾਂ ਜ਼ਰੂਰ ਇਹਨੂੰ ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ। ਜੇ Facebook ਤੇ ਦੇਖਦੇ ਹੋ ਤਾਂ ਚੈਨਲ ਨੂੰ ਲਾਈਕ ਕਰ ਲਿਓ। ਤੇ ਇੱਕ ਗੱਲ ਹੋਰ, ਜੇ ਜਿਹੜਾ ਵੀ ਵੀਰ ਕੋਈ ਭੈਣ ਆਪਣੇ ਬਲੌਗ ਤੇ ਕਮੈਂਟ ਕਰੂਗਾ, ਕੱਲ੍ਹ ਤੋਂ ਆਪਾਂ ਉਹਦਾ ਨਾਮ ਵੀਡੀਓ ਦੇ ਵਿੱਚ ਬੋਲਿਆ ਕਰਾਂਗੇ ਤੇ ਹੋ ਸਕਿਆ ਸਕਰੀਨਸ਼ਾਟ ਵੀ ਲਗਾਵਾਂਗੇ ਉਹਨਾਂ ਦੇ ਚੈਨਲ ਦਾ।
ਤੇ ਤੁਸੀਂ ਜ਼ਰੂਰ, ਮੈਨੂੰ ਉਮੀਦ ਹੈ ਤੁਸੀਂ ਕਮੈਂਟ ਕਰੋਗੇ। ਤੇ ਜਿਹਨੇ ਜਿਹਨੇ ਵੀਰਾਂ ਨੇ ਮੇਰੀ ਬੇਨਤੀ ਨੂੰ ਕਬੂਲਿਆ, ਤਾਂ ਆਪਾਂ ਉਹਨਾਂ ਦਾ ਹੀ ਜ਼ਰੂਰ ਨਾਮ ਅਨਾਉਂਸ ਕਰਾਂਗੇ ਵੀਡੀਓ ਦੇ ਵਿੱਚ। ਤੇ ਇੱਦਾਂ ਆਪਣੀ ਉੱਧਰ ਉੱਧਰ ਹੀ ਜ਼ਿਆਦਾ ਹੈ ਨਾ, ਆਪਣੀ ਸਾਂਝ, ਆਪਣਾ ਪਿਆਰ ਉੱਧਰ ਉੱਧਰ ਹੀ ਜ਼ਿਆਦਾ ਵਧੂਗਾ ਤੇ ਵਧੀਆ ਵੀ ਲੱਗਦਾ ਇੱਦਾਂ। ਤੇ ਬਾਕੀ ਤੁਹਾਡੀ ਮਰਜ਼ੀ ਹੈ, ਜੇ ਕੋਈ ਗਲਤੀ ਹੋਈ ਤਾਂ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਜੇ ਕੋਈ ਵਧੀਆ ਲੱਗਿਆ ਤੁਹਾਨੂੰ ਕੁਛ, ਤਾਂ ਤੁਸੀਂ ਸ਼ਾਬਾਸ਼ੀ ਜ਼ਰੂਰ ਦੇ ਦਿਓ, ਕਿਉਂਕਿ ਮਾਫੀ, ਜੇ ਕੋਈ ਗਲਤ ਕਿਸੇ ਨੂੰ ਕੁਛ ਲੱਗਦਾ ਜੇ ਆਪਾਂ ਪਹਿਲਾਂ ਹੀ ਉਹਦੇ ਲਈ ਮਾਫੀ ਮੰਗ ਲੈਂਦੇ। ਤੇ ਹੁਣ ਤੁਸੀਂ ਸ਼ਾਬਾਸ਼ੀ ਦੇਣ ਦਾ ਹੱਕ ਤੁਹਾਡਾ ਬਣਦਾ, ਤੁਸੀਂ ਦੇਣੀ ਹੈ। ਤੇ ਮੈਨੂੰ ਆਸ ਹੈ ਆਪਦੇ ਭਰਾ ਦਾ ਜ਼ਰੂਰ ਸਾਥ ਦੇਵੋਗੇ। ਤੇ ਤੁਹਾਡੀ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ ਸਵੇਰੇ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।